ਉੱਥੇ ਤੈਨੂੰ ਅਸੀਂ ਦੇਖਣ ਜਾਣਾ, ਸਾਨੂੰ ਕੀ ਪਤਾ ਕੀ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪ੍ਰੀਤ ਆਕਾਸ਼ ਬਾਰੇ। ਰੋਮੀ ਵੀਰ ਵੱਲੋਂ ਪ੍ਰੀਤ ਆਕਾਸ਼ ਦੇ ਘਰ ਜਾ ਕੇ ਉਹਨਾਂ ਤੋਂ ਮਾਫੀ ਮੰਗਵਾਉਣ ਤੇ ਕਰਨ ਦੱਤਾ ਵਾਈਨਸ ਤੇ ਫਰੈਸ਼ੀ ਕੈਨੇਡੀਅਨ ਪ੍ਰੀਤ ਆਕਾਸ਼ ਦੀ ਸਪੋਰਟ ਵਿੱਚ ਆਏ ਆ ਤੇ ਦੇਖੋ ਅੱਗੇ ਕਰਨ ਦੱਤਾ ਵਾਈਨਸ ਦਾ ਕੀ ਕਹਿਣਾ।
ਮੇਰੇ ਪੇਰੈਂਟਸ ਦਿਖਾ ਰਹੇ ਭਾਜੀ ਕਿ ਆਹ ਇਹਨਾਂ ਦੀ ਫੈਮਿਲੀ, ਆਪਾਂ ਇੱਦਾਂ ਬੋਲ ਕੇ ਆਏ ਆ। ਮੈਨੂੰ ਸਮਝ ਨਹੀਂ ਆਣਾ ਮੈਂ ਘਰੇ ਜਾਵਾਂ, ਹੋਰ ਕੱਲ ਨੂੰ ਮੇਰੇ ਘਰੇ ਬਲੌਗਰ ਆਏ ਹੁਣ ਤੁਸੀਂ ਰੋਸਟਰ ਸਾਡੇ ਬਾਰੇ ਬੋਲਦੇ ਦੱਸੋ, ਫੇਰ ਮੇਰੀ ਫੈਮਿਲੀ ਦਿਖਾਣ। I think so ਜੋ ਚੀਜ਼ਾਂ ਨੈਟ ਤੇ ਰਹਿਣੀਆਂ ਚਾਹੀਦੀਆਂ, ਬਟ ਕਿਸੇ ਦੇ ਬਲੌਗਰ ਦੇ ਘਰੇ ਆ ਕੇ ਉਹਦੇ ਮਾਂ ਪਿਓ ਨੂੰ ਇੱਦਾਂ ਕੁਝ ਕਹਿਣਾ, ਉਹਨਾਂ ਮੂਹਰੇ ਉਹਦੇ ਬੱਚੇ ਦੀ ਬੇਇੱਜ਼ਤੀ ਕਰਨੀ, ਇੱਦਾਂ ਕੁਝ ਕਹਿਣਾ, that's not a good thing. ਹੁਣ ਕਹਿੰਦੇ ਰੋਸਟਰ ਵੀ ਆ, ਚਾਹੇ ਮੈਨੂੰ ਵੀ ਲਾ ਲਓ ਜਾਂ ਕੁਛ ਵੀ ਲਾ ਲਓ, ਗਾਲਾਂ ਕੱਢਦੇ ਸਭ ਕੱਢਦੇ ਆ। ਸੋ ਅੱਗੇ ਵਲੌਗਰ ਨੇ ਕੱਢਤੀ ਉਹਨੂੰ, ਉਹਦਾ ਜਵਾਬ ਨੈਟ ਦਾ ਜਵਾਬ ਨੈਟ ਤੇ, ਇੱਦਾਂ ਨਹੀਂ ਕਰਨਾ ਚਾਹੀਦਾ।
ਦੇਖੋ, ਹਰ ਇੱਕ ਸਿਚੁਏਸ਼ਨ ਦਾ ਇੱਕ ਮਾਹੌਲ ਹੁੰਦਾ ਐਂਡ ਉਸ ਸਿਚੁਏਸ਼ਨ ਨੂੰ ਕਿਵੇਂ ਹੈਂਡਲ ਕਰਨਾ ਇਹ ਪਰਸਨ ਟੂ ਪਰਸਨ ਡਿਪੈਂਡ ਕਰਦਾ। ਬਾਕੀ ਰਹੀ ਗੱਲ ਪ੍ਰੀਤ ਆਕਾਸ਼ ਦੀ, ਇਹਨਾਂ ਨੇ ਸਿਰਫ ਗਾਲਾਂ ਹੀ ਨਹੀਂ ਕੱਢੀਆਂ ਬਲਕਿ ਰੋਸਟਰਸ ਨੂੰ ਵਾਰ-ਵਾਰ ਉਕਸਾਇਆ ਕਿ ਜੇ ਕਿਸੇ ਦੇ ਵਿੱਚ ਹਿੰਮਤ ਹੈ ਤਾਂ ਸਾਡੇ ਸਾਹਮਣੇ ਆ ਕੇ ਗੱਲ ਕਰੋ। ਇੰਨਾ ਹੀ ਨਹੀਂ, ਜਦੋਂ ਰੋਮੀ ਵੀਰ ਨੇ ਕਿਹਾ ਕਿ ਮੈਂ ਤੁਹਾਡੇ ਘਰ ਆ ਕੇ ਗੱਲ ਕਰਾਂਗਾ ਤਾਂ ਉਸ ਤੋਂ ਬਾਅਦ ਵੀ ਇਹਨਾਂ ਵੱਲੋਂ ਇੱਕ ਵੀਡੀਓ ਸ਼ੇਅਰ ਕੀਤੀ ਗਈ ਜਿਸ ਦੇ ਵਿੱਚ ਇਹਨਾਂ ਨੇ ਕਿਹਾ ਕਿ ਜੇ ਕਿਸੇ ਨੂੰ ਪ੍ਰੋਬਲਮ ਹੈ ਤਾਂ ਇੱਕ ਵਾਰੀ ਆ ਕੇ ਫੋਨ ਕਰ ਦਿਓ, ਸਾਹਮਣੇ ਗੱਲਬਾਤ ਵੀ ਕਰ ਲਾਂਗੇ। ਜੇ ਕੋਈ ਵਲੌਗਰ ਰੋਸਟਰ ਨੂੰ ਕਹਿੰਦਾ ਏ ਕਿ ਜੇ ਦਮ ਹੈ ਤਾਂ ਸਾਹਮਣੇ ਆ ਕੇ ਗੱਲ ਕਰ, ਤਾਂ ਮਤਲਬ ਕਿ ਉਹ ਸਿੱਧਾ ਸਿੱਧਾ ਉਕਸਾਉਣ ਦੀ ਕੋਸ਼ਿਸ਼ ਕਰਦਾ ਏ। ਬਾਕੀ ਹਾਂ, ਜੇ ਸਿਰਫ ਅਬਿਊਜ਼ਿਵ ਲੈਂਗੁਏਜ ਦੀ ਗੱਲ ਹੋਵੇ ਤਾਂ ਫਿਜ਼ੀਕਲ ਕਨਫਰੰਟੇਸ਼ਨ ਨੂੰ ਅਵੋਇਡ ਕਰਨਾ ਚਾਹੀਦਾ। ਬਾਕੀ ਹਰ ਕੋਈ ਆਪਣੇ ਅਕੋਰਡਿੰਗਲੀ ਐਕਸ਼ਨ ਲੈਂਦਾ, ਜਿਵੇਂ ਕਿ ਇਹਨਾਂ ਨੇ ਅਮਨ ਭੈਣ ਨੂੰ ਗਾਲਾਂ ਕੱਢੀਆਂ ਸੀ ਤਾਂ ਉਹਨਾਂ ਨੇ ਲੀਗਲ ਐਕਸ਼ਨ ਲੈਣਾ ਸਹੀ ਸਮਝਿਆ, ਤੇ ਦੂਜੇ ਪਾਸੇ ਪ੍ਰੀਤ ਤੇ ਕਰਨ ਆਮੋ ਸਾਹਮਣੇ ਹੋਣ ਦੀ ਗੱਲ ਕਰਦੇ ਸੀ ਤਾਂ ਰੋਮੀ ਵੀਰ ਨੇ ਉਹਨਾਂ ਦੇ ਘਰ ਜਾਣਾ ਠੀਕ ਸਮਝਿਆ।
ਉਹ ਜੱਟ ਦੀ ਤਰੱਕੀ ਬੰਬ ਵਾਂਗੂ ਚੱਲ ਗਈ, ਤੁਹਾਡੇ ਤਾਂ ਪਤੰਦਰੋਂ ਟੂਣੇ ਨਹੀਂ ਚੱਲੇ। ਸਹੀ ਕਿ ਨਹੀਂ? ਸਹੀ ਗੱਲ ਹੈ ਨਾ? ਹੂੰ।
ਅੱਛਾ।
ਇਹ ਤਰੱਕੀ ਹੋਈ ਕਿਵੇਂ ਆ, ਇਹਦੇ ਤੇ ਵੀ ਥੋੜਾ ਜਿਹਾ ਚਾਨਣਾ ਪਾਉਣਾ ਸੀ। ਚਲੋ ਕੋਈ ਗੱਲ ਨਹੀਂ, ਆਪਾਂ ਪਾ ਦਿੰਨੇ ਆ। ਦੇਖੋ ਫਿਰ ਇਹਦੀ ਤਰੱਕੀ ਦੀਆਂ ਝਲਕਾਂ।
अभी मजा आएगा ना भिड़ो।
ਨੂੰਹ ਸੱਸ ਦੀ ਲੜਾਈ, ਪ੍ਰੀਤ ਘਰੋਂ ਕੱਢਣ ਦੀ ਤਿਆਰੀ, ਭਰਾ ਦੀ ਹੋ ਗਈ ਡੈਥ, ਬਹੁਤ ਰੋਏ। ਫਿੱਟੇ ਮੂੰਹ ਇਹਨਾਂ ਦਾ ਜਿਨ੍ਹਾਂ ਨੇ ਡੈਥ ਨੂੰ ਵੀ ਕੰਟੈਂਟ ਬਣਾ ਲਿਆ। ਇਹੋ ਜਿਹੇ ਮੌਕਿਆਂ ਤੇ ਤਾਂ ਤਰੱਕੀ ਲੈਣੀ ਛੱਡ ਦਿਆ ਕਰੋ।
ਬਾਤ ਤਾਂ ਸਹੀ ਹੈ।
ਗੁੱਡ ਨਿਊਜ਼ ਬਣ ਗਈ ਬੈਡ ਨਿਊਜ਼, ਪ੍ਰੀਤ ਪ੍ਰੈਗਨੈਂਟ, ਪਰ ਦਾ ਖੁਲਾਸਾ ਵਲੌਗ ਚ ਕਰੂਗਾ ਕਿਉਂਕਿ ਤਰੱਕੀ ਵੀ ਚਾਹੀਦੀ ਆ ਨਾ। ਐਕਸੀਡੈਂਟ ਹੋ ਗਿਆ, ਭਾਜੀ ICU ਚ, ਅਮਨ ਪ੍ਰੀਤ ਨਾਲ ਲੜ ਕੇ ਚੱਲੀ। ਇਹ ਆ ਇਹਨਾਂ ਦੀ ਤਰੱਕੀ ਦੀਆਂ ਕੁਝ ਕੁ ਝਲਕਾਂ। ਬਾਕੀ ਦੀ ਤਰੱਕੀ ਜਿਹੜੀ ਪੈਂਡਿੰਗ ਪਈ ਆ ਉਹਦੀ ਵੀ ਗੱਲ ਕਰ ਹੀ ਲਈਏ।
ਅੱਜ ਤੋਂ 4-5 ਦਿਨ ਪਹਿਲਾਂ ਇਹਨੇ ਇੱਕ ਰੀਲ ਪਾਈ ਸੀ ਜਿਹਦੇ ਵਿੱਚ ਇਹ ਕੈਂਸਰ ਪੇਸ਼ੈਂਟ ਦੀ ਹੈਲਪ ਕਰਨਾ ਚਾਹੁੰਦਾ ਸੀ ਤੇ ਇਹਨੇ ਬੈਂਕ ਅਕਾਊਂਟ ਨੰਬਰ ਦਿੱਤਾ ਸੀ ਆਪਣਾ। ਤੇ ਜਦੋਂ ਕੁਝ ਕੁ ਰੋਸਟਰਸ ਦੇ ਵੱਲੋਂ ਇਹਦਾ ਖੁਲਾਸਾ ਕੀਤਾ ਗਿਆ ਤੇ ਫਿਰ ਇਹਨੇ ਵਲੌਗ ਪਾ ਕੇ ਕਿਹਾ ਕਿ ਮੈਨੂੰ ਤਾਂ 20,000 ਵਿਊਜ਼ ਆਏ ਸੀ ਤੇ 200 ਰੁਪਏ ਆਏ ਸੀ, ਤੇ ਚਲੋ ਕੋਈ ਨਹੀਂ, ਜੇ ਫਿਰ ਵੀ ਕਿਸੇ ਨੂੰ ਕੋਈ ਸ਼ੱਕ ਆ ਤਾਂ ਮੈਂ ਪਿੰਡ ਦੇ ਸਰਪੰਚ ਨਾਲ ਖੜ ਕੇ ਇੱਕ ਵੀਡੀਓ ਪਾ ਦੂੰਗਾ ਜਿਹਦੇ ਵਿੱਚ ਮੈਂ ਆਪਣੇ ਬੈਂਕ ਦੀਆਂ ਸਟੇਟਮੈਂਟਸ ਤੇ ਸਾਰੇ ਪ੍ਰੂਫਸ ਸ਼ੋਅ ਕਰੂੰਗਾ। ਪਰ ਅੱਜ ਇਸ ਗੱਲ ਨੂੰ ਹਫ਼ਤਾ ਹੋਣ ਵਾਲਾ ਹੋ ਗਿਆ, ਸਟੇਟਮੈਂਟ ਪ੍ਰੂਫ ਤਾਂ ਛੱਡੋ, ਇਹਨੇ ਵੀਡੀਓ ਵੀ ਡਿਲੀਟ ਕਰਤੀ। ਇਹ ਇੱਥੋਂ ਵੀ ਤਰੱਕੀ ਭਾਲਦਾ ਸੀ ਪਰ ਰੋਸਟਰਸ ਨੇ ਇਹਦਾ ਕੰਮ ਖਰਾਬ ਕਰਤਾ ਤੇ ਫਿਰ ਇਹਨੂੰ ਜਿੰਨੀ ਕੁ ਤਰੱਕੀ ਮਿਲੀ ਓਨੀ ਕੁ ਇਹਨੇ ਸਾਂਭ ਲਈ ਐਂਡ ਹੁਣ ਉਸ ਟੌਪਿਕ ਤੇ ਮਿੱਟੀ ਪਾਉਣਾ ਚਾਹੁੰਦਾ। ਗਾਇਜ਼, ਇਹਨੂੰ ਸਾਰੇ ਜਣੇ ਰਲ ਕੇ ਕਹੋ ਕਿ ਚਾਹੇ ਤੈਨੂੰ 10 ਰੁਪਏ ਵੀ ਆਏ ਹੋਣ ਪਰ ਉਹਦੀਆਂ ਬੈਂਕ ਸਟੇਟਮੈਂਟਸ ਜ਼ਰੂਰ ਸ਼ੋਅ ਕਰੇ, ਕਿਉਂਕਿ ਇਹਨਾਂ ਵਲੌਗਰਾਂ ਨੇ ਹੈਲਪ ਨੂੰ ਵੀ ਸਕੈਮ ਬਣਾ ਲਿਆ। ਉਸ ਗਰੀਬ ਦੀ ਹੈਲਪ ਪਤਾ ਨਹੀਂ ਹੋਈ ਆ ਜਾਂ ਨਹੀਂ, ਪਰ ਇਹਦੀ ਹੈਲਪ ਜ਼ਰੂਰ ਹੋ ਗਈ ਤੇ ਉਸ ਗੱਲ ਨੂੰ ਉੱਥੇ ਹੀ ਦੱਬ ਗਿਆ। ਜੇ ਇਸ ਗੱਲ ਤੇ ਇੱਥੇ ਮਿੱਟੀ ਪੈ ਗਈ ਤਾਂ ਹੋਰ ਵਲੌਗਰ ਵੀ ਇਸ ਤਰ੍ਹਾਂ ਦੇ ਸਕੈਮ ਕਰਨ ਤੋਂ ਬਿਲਕੁਲ ਵੀ ਗੁਰੇਜ਼ ਨਹੀਂ ਕਰਨਗੇ। ਸੋ ਸਾਰੇ ਜਾਣੇ ਇਹਦੇ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਇਹਨਾਂ ਨੂੰ ਪੁੱਛੋ ਕਿ ਪੈਸੇ ਕਿੰਨੇ ਆਏ ਸੀ ਤੇ ਉਹਨਾਂ ਦੀਆਂ ਬੈਂਕ ਸਟੇਟਮੈਂਟਸ ਸ਼ੋਅ ਕਰਨ, ਨਹੀਂ ਤਾਂ ਜਨਾਨੀ ਦੇ ਸਿਰ ਤੋਂ ਤੇ ਭੋਲੇ ਭਾਲੇ ਲੋਕਾਂ ਦੇ ਸਿਰ ਤੋਂ ਇਹਨਾਂ ਦੀ ਤਰੱਕੀ ਇਦਾਂ ਹੀ ਹੁੰਦੀ ਰਹਿਣੀ ਆ।
अरे बाप रे, ये तो धोती खोल रहा है।
ਨਾ ਨਾ ਮਰ।
ਇਹਦੇ ਮਗਰ ਲੱਗਣ ਦੀ ਲੋੜ ਨਹੀਂ। ਪਰ ਇਹ ਸਾਨੂੰ ਪਤਾ ਰਾਤ ਸਾਰੀ ਕਿੱਦਾਂ ਕੀਤਾ ਆ ਤਾਂ ਖਰਾ ਵੀਡੀਓ ਕਾਲ ਤੇ ਲੱਗੇ ਰਹੇ ਤੇ ਇੱਧਰ ਮੈਂ ਸਾਰੀ ਰਾਤ ਨਹੀਂ ਸੁੱਤੀ ਵੀ ਤੁਸੀਂ ਦੱਸੇ ਤੇ
ਇਹ ਨਾ ਲੜੇ, ਮੈਂ ਨਾਲ ਲੜ ਕੇ ਗਿਆ ਮੈਂ।
ਨਹੀਂ, ਤੂੰ ਜ਼ਰੂਰੀ ਨਹੀਂ, ਪਹਿਲੀ ਗੱਲ ਤਾਂ ਤੂੰ ਜ਼ਰੂਰੀ ਜਾਣਾ
2.5 ਘੰਟਿਆਂ ਦਾ ਰਾਹ ਸੀ।
ਦੇਖ ਲਓ ਕਿੰਨਾ ਸਟਰਗਲ ਕਰਦਾ ਤਰੱਕੀ ਲਈ। ਇੱਕ ਹੱਥ 'ਚ ਕੈਮਰਾ ਫੜਿਆ ਤੇ ਦੂਜੇ ਪਾਸੇ ਕੈਮਰੇ ਸਾਹਮਣੇ ਆਪਣੀ ਵਾਈਫ ਤੋਂ ਥੱਪੜ ਖਾ ਰਿਹਾ। ਇਦਾਂ ਦਾ ਕੰਟੈਂਟ ਬਣਾਉਣਾ ਕੋਈ ਸੌਖੀ ਜਿਹੀ ਗੱਲ ਆ?
ਔਰ ਰਸਤੇ ਦੇ ਵਿੱਚ ਤੈਨੂੰ ਕੋਈ ਗੱਲਬਾਤ ਹੋ ਜਾਂਦੀ।
ਆਉ ਆਉ ਆਉ।
ਉੱਥੇ ਤੈਨੂੰ ਅਸੀਂ ਦੇਖਣ ਜਾਣਾ, ਸਾਨੂੰ ਕੀ ਪਤਾ ਕੀ।
थोड़ी मर्यादा रखिए।
ਹੈਲੋ YouTube family, ਕਿਵੇਂ ਹੋ ਸਾਰੇ ਜਣੇ? ਹੋਪ ਕਿ ਸਾਰੇ ਜਣੇ ਵਧੀਆ ਹੋਵੋਗੇ। ਸੋ ਇਧਰ ਆਇਆ ਪਾਣੀ, ਕਿਵੇਂ ਆ? ਵਧੀਆ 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 ਹੀ ਚਾਹੀਦਾ। ਸੋ एवਰੀਵਨ, ਅੱਜ ਮੈਂ ਫੇਰ ਆਈ ਸੀ ਆਪਣੀ ਫਰੈਂਡ ਦੇ ਘਰ ਮਿਲਣ ਆਈ ਸੀਗੀ।
ਮਿਲਣਾ ਹੀ ਸੀ ਤਾਂ ਚਲੋ ਠੀਕ ਆ, ਪਰ ਕੈਮਰਾ ਬੰਦ ਕਰਕੇ ਆਉਂਦੀ। ਮਤਲਬ ਜ਼ਿੰਦਗੀ ਸਿਰਫ ਵਲੌਗ ਨਹੀਂ, ਹਕੀਕਤ ਵੀ ਹੁੰਦੀ ਆ। ਬਾਕੀ ਸੱਚ ਦੱਸੀ, ਕੈਮਰਾ ਔਨ ਕਰਨ ਤੋਂ ਪਹਿਲਾਂ ਫਰੈਂਡ ਦੀ ਪਰਮਿਸ਼ਨ ਲਈ ਸੀ? ਕਿਉਂਕਿ ਜਿਹੜੇ ਹਿਸਾਬ ਨਾਲ ਉਸ ਦਾ ਹਾਲ ਪੁੱਛਦੀ ਆ ਕੈਮਰੇ ਤੇ, ਲੱਗਦਾ ਨਹੀਂ।
प्यारी समझ गई।
ਤੇ ਹੱਸੀ ਜਾਂਦੀ ਹੈ ਵੈਸੇ ਹੀ ਵੈਸੇ ਹੀ।
ਹੱਸੀ ਜਾਨੀ ਆ, ਉਹ ਤੇਰੀਆਂ ਹਰਕਤਾਂ ਤੇ ਹੱਸਦੀ ਆ ਤੇ ਆਪਦੇ ਦਿਲ ਨੂੰ ਸਮਝਾ ਰਹੀ ਆ, ਪੇਸ਼ੈਂਸ ਮਾਈ ਫਰੈਂਡ, ਪੇਸ਼ੈਂਸ। ਇਹ ਕਾਰਟੂਨ ਜੀ ਫਿਰ ਸਾਡੇ ਘਰ ਕਿੱਧਰੋਂ ਆ ਗਈ?
ਨਹੀਂ, ਚਾਹ ਨਾ ਬਣਾਈ ਯਾਰ। ਟਾਈਮ ਦੱਸੀ ਕਿੰਨਾ ਹੋਇਆ? ਸੋ एवਰੀਵਨ, ਟਾਈਮ <laughs> ਨਹੀਂ ਦੇਖਣਾ ਆਂਦਾ ਯਾਰ। ਸੋ एवਰੀਵਨ, ਟਾਈਮ ਦੇਖ ਸਕਦੇ ਹੋ, 3:30 ਹੋ ਚੁੱਕੇ ਨੇ।
ਸੋ एवਰੀਵਨ, 3:30 ਹੋ ਚੁੱਕੇ ਨੇ, ਹੁਣੇ ਦੇਖੋ 3:31 ਵੀ ਹੋ ਜਾਣਗੇ। ਮੈਂ ਜਾਦੂਗਰ ਨਹੀਂ, ਘੜੀ ਚੱਲ ਰਹੀ ਆ।
ਇਸ ਇਨਫੋਰਮੇਸ਼ਨ ਲਈ ਤੇਰਾ ਧੰਨਵਾਦ। ਹੁਣ ਇਹ ਦੱਸ ਕਿ 3:31 ਤੇ ਕੀ ਕਰਨਾ? ਪੁੱਛਣ ਵਾਲਾ ਹੋਵੇ ਕਿ ਤੂੰ ਟਾਈਮ ਕੀਪਰ ਬਣੀ ਆ ਕਿ ਵਲੌਗਰ।
3:30 ਹੋਏ ਨੇ, ਠੀਕ ਹੈ। ਸੋ then ਦੇਖ ਸਕਦੇ ਹੋ ਤੁਸੀਂ, ਵਿਊ ਚੈੱਕ ਕਰੋ। ਐਂਡ ਆਪਾਂ ਲੁਕੇ ਕਿਉਂ ਹੋਏ ਆ?
ਕੰਟੈਂਟ ਤੋਂ ਲੁਕਣ ਦਾ ਤਰੀਕਾ ਤਾਂ ਤੈਨੂੰ ਵੀ ਲੱਭਣਾ ਚਾਹੀਦਾ। ਉਹ ਲੁਕ ਨਹੀਂ ਰਹੀ, ਕੈਮਰਾ ਐਂਗਲ ਤੋਂ ਬਚ ਰਹੀ ਆ, ਕਿਉਂਕਿ ਉਹ ਜਾਣਦੀ ਆ ਤੈਨੂੰ ਲੋਕ ਕਿਵੇਂ ਝੇਲਦੇ ਆ। ਉਹ ਵਲੌਗ 'ਚ ਨਹੀਂ, ਰਿਐਲਿਟੀ 'ਚ ਰਹਿਣਾ ਪਸੰਦ ਕਰਦੀ ਆ।
ਕੰਟਰੋਲ।
ਉਹ ਵਿਚਾਰੀ ਬਾਹਲੀ ਵੱਡੀ ਦੁਵਿਧਾ 'ਚ ਫਸੀ ਆ। ਉਹ ਇਹਦੇ ਵਲੌਗ 'ਚ ਆਉਣਾ ਨਹੀਂ ਚਾਹੁੰਦੀ ਤੇ ਇਹ ਧੱਕੇ ਨਾਲ ਲਿਆਉਂਦੀ ਆ, ਐਂਡ ਨਾ ਉਹ ਇਸ ਨੂੰ ਫੇਸ ਟੂ ਫੇਸ ਕਹਿ ਸਕਦੀ ਆ। ਉਸ ਵਿਚਾਰੀ ਦੀ ਮਜਬੂਰੀ ਨੂੰ ਤੂੰ ਆਪੇ ਹੀ ਸਮਝ।
ਬਾਹਰ ਹਵਾ ਚੱਲ ਰਹੀ, ਵੇਖੋ ਕਿੰਨੀ ਸਾਰੀ। ਮੌਸਮ ਅੱਜ ਖਰਾਬ ਹੈ ਨਾ ਬੀਬੀ? ਸੋ ਐਵਰੀਵਨ, ਅੱਜ ਮੌਸਮ ਤੁਸੀਂ ਦੇਖ ਸਕਦੇ ਹੋ, ਪੱਤੇ ਹੀ ਪੱਤੇ ਹਿੱਲ ਰਹੇ ਨੇ। ਮੀਂਹ ਆਇਆ ਸੀ ਕਿ ਕੋਈ ਨਹੀਂ ਇੱਥੇ? ਆਇਆ ਸੀ। ਸੋ ਐਵਰੀਵਨ, ਮੀਂਹ ਵੀ ਕਾਫੀ ਮਤਲਬ ਅੰਦਰ ਆਏ।
ਚੱਲ ਸ਼ੁਕਰ ਆ ਕਿਸੇ ਨੇ ਤਾਂ ਪੱਤੇ ਹਿਲਦੇ ਦਿਖਾਏ, ਨਹੀਂ ਤਾਂ ਇਹੋ ਜਿਹੀ ਮਹੱਤਵਪੂਰਨ ਜਾਣਕਾਰੀ ਲੈਣ ਲਈ ਨਾਸਾ ਨੂੰ ਕੰਟੈਕਟ ਕਰਨਾ ਪੈਂਦਾ। ਜਿਸ ਹਿਸਾਬ ਨਾਲ ਇਹ ਹਰ ਇੱਕ ਵਲੌਗ 'ਚ ਇਦਾਂ ਦੀਆਂ ਗੱਲਾਂ ਕਰਦੀ ਆ, ਇਹ ਵਲੌਗਰ ਘੱਟ ਤੇ ਵੈਦਰ ਰਿਪੋਰਟਰ ਜ਼ਿਆਦਾ ਲੱਗਦੀ ਆ।
ਭੈਣ ਜੀ ਕੀ ਕਰ ਰਹੇ ਨੇ? ਕਿਵੇਂ ਕੱਪੜੇ ਸੁੱਕਣੇ ਪਾ ਰਹੇ ਨੇ। ਸੋ ਸਕੂਟੀ ਚਲਾ ਕੇ ਦੇਖੋ ਐਵਰੀਵਨ, ਮੇਰੇ ਵਾਲ ਦੇਖੋ ਤੁਸੀਂ।
ਉਹੀ ਜੋ ਤੇਰਾ ਕੰਟੈਂਟ ਦੇਖਣ ਵਾਲੇ ਕਰਦੇ ਆ, ਸਕਿਪ। ਵੀ ਤੈਨੂੰ ਦਿਖਦਾ ਨਹੀਂ ਉਹ ਕੀ ਕਰ ਰਹੀ ਆ, ਤੇ ਫਿਰ ਵਲੌਗ 'ਚ ਰਿਪੀਟ ਵੀ ਕਰਵਾ ਰਹੀ ਆ। ਬਾਕੀ ਸਹੇਲੀ ਵੀ ਵਿਚਾਰੀ ਅੱਕ ਕੇ ਆਪਣੇ ਕੰਮਾਂ 'ਚ ਲੱਗ ਗਈ। ਉਹਨੂੰ ਪਤਾ ਏ ਮੈਨੂੰ ਮਿਲਣ ਨਹੀਂ, ਵਲੌਗ ਬਣਾਉਣ ਆਈ ਆ। ਉਹਨੂੰ ਮਿਲਣ ਆਈ ਆ ਤਾਂ ਉਹਦੇ ਨਾਲ ਮਿਲ, ਬੈਠ ਕੇ ਕੁਝ ਗੱਲਾਂ ਬਾਤਾਂ ਕਰ। ਉਹ ਵੀ ਸੋਚਦੀ ਹੋਣੀ ਆ ਕਿ ਇਹ ਮੈਨੂੰ ਮਿਲਣ ਆਈ ਆ ਕਿ ਸਬਸਕ੍ਰਾਈਬਰਸ ਨੂੰ।
ਤੈਅ ਕਰ ਰਹੇ ਨੇ ਕੱਪੜੇ।
ਫਰੈਂਡ ਨਹੀਂ ਭੈਣੇ, ਤੂੰ ਮਜਲੂਮ ਆ। ਕੈਮਰੇ ਤੋਂ ਬਚਦੀ ਆ, ਪਰ ਇਹ ਸੀਸੀਟੀਵੀ ਬਣੀ ਬੈਠੀ ਆ। ਭਾਵੇਂ ਤੂੰ ਜਿੰਨਾ ਮਰਜ਼ੀ ਪਾਸੇ ਹੋਈ ਜਾ, ਇਹਦੇ ਮਨ 'ਚ ਇੱਕ ਹੀ ਗੱਲ ਆ, ਚਿੰਤਾ ਨਾ ਕਰ, ਜ਼ੂਮ ਕਰ ਲੂੰਗੀ। ਇਹ ਤਾਂ ਵਲੌਗਰਾਂ ਦੇ ਰੂਲ 'ਚ ਆਉਂਦਾ ਕਿ ਪਰਮਿਸ਼ਨ ਨਾਟ ਰਿਕੁਆਇਰਡ।
ਐਂਡ ਸਹੇਲੀ ਸਾਡੀ ਸੁੱਤੀ ਉੱਠੀ ਹੈ, ਹਨਾ? ਸੁੱਤੀ ਉੱਠੀ ਹੈ ਨਾ? ਮੰਨ ਜਾ, ਸੁੱਤੀ ਉੱਠੀ ਹੈ ਨਾ? ਹਾਂ, ਦੱਸ, ਸੁੱਤੀ ਉੱਠੀ ਹੈ ਬੀਬੀ, ਸੁੱਤੀ ਉੱਠੀ ਹੈ ਨਾ?
ਕੰਟੈਂਟ ਦੇ ਚੱਕਰ 'ਚ ਮੈਨੂੰ ਲੱਗਦਾ ਇਹਨੇ ਆਪਣੀ ਫਰੈਂਡ ਨੂੰ ਐਕਸ ਫਰੈਂਡ ਬਣਾ ਲੈਣਾ। ਵੀ ਦੱਸ ਇਹ ਵਲੌਗ ਆ ਜਾਂ ਫਰੈਂਡ ਦੀ ਪਬਲਿਕ ਇਨਸਲਟ ਸੈਰੇਮਨੀ? ਜਦੋਂ ਦੀ ਆਈ ਆ ਵਿਚਾਰੀ ਨੂੰ ਉਦੋਂ ਦੀ ਕੱਚੀ ਕਰੀ ਜਾਂਦੀ ਆ।
ਮੌਸਮ ਬਿਲਕੁਲ ਨਹੀਂ ਸਹੀ ਹੈਗਾ। ਉਹ ਵੇਖੇ ਬਲਬ ਕਦੇ ਜਗਦਾ ਕਦੇ ਬੁਝਦਾ ਨਾ। ਹਾਂ, ਪਤਾ ਨਹੀਂ ਇੱਥੋਂ ਦਿਖ ਰਿਹਾ ਕਿ ਨਹੀਂ। ਨਹੀਂ, ਇੱਥੋਂ ਨਹੀਂ ਦਿਖ ਰਿਹਾ।
ਤੁਸੀਂ
ਉਹ ਰਿਹਾ ਯਾਰ, ਉਹ ਦੇਖੋ ਆਪਣਾ, ਮੇਰੀ ਉਂਗਲ ਹੀ ਨਹੀਂ ਜਾ ਰਹੀ ਉੱਥੇ। ਉਹ ਦੇਖੋ ਬਲਬ ਕਦੇ ਬੁੱਝ ਰਿਹਾ, ਕਦੇ ਜਗ ਰਿਹਾ।
ਬੱਲਬ ਤਾਂ ਪਤਾ ਨਹੀਂ ਭੈਣੇ, ਪਰ ਇਹਦਾ ਦਿਮਾਗ ਜ਼ਰੂਰ ਦਿਸ ਗਿਆ। ਕਹਿੰਦੀ ਬੱਲਬ ਜਗਦਾ ਬੁਝਦਾ, ਤੇ ਤੇਰਾ ਕੰਟੈਂਟ ਵੀ ਇਸੇ ਤਰ੍ਹਾਂ ਥੋੜਾ ਜਗਦਾ ਫੇਰ ਬੁੱਝ ਜਾਂਦਾ।
ਪਰ ਰਾਤ ਨੂੰ ਵੀ ਲਾਈਵ ਹੋਇਆ ਕਰਾਂਗੇ, ਗੱਲਾਂ ਬਾਤਾਂ ਕਰਿਆ ਕਰਾਂਗੇ। ਸੋ ਜਿਹੜੇ ਨਿਊ ਨੇ ਆਪਣੇ ਨਾਲ, ਮੇਰੇ ਨਾਲ ਐਡ ਹੋ ਸਕਦੇ ਆ। ਜਿਹੜੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਮੇਰੀ YouTube family ਨਾਲ ਹੋਰ ਮੈਂਬਰ ਜੁੜੋ, ਐਡ ਹੋਵੋ ਯਾਰ, ਠੀਕ ਆ? ਤੁਹਾਡੀ ਸਪੋਰਟ ਦੇ ਨਾਲ ਹੀ ਆ ਸਭ ਕੁਝ।
ਨਹੀਂ, ਤੇਰੇ ਨਾਲ ਨਿਊ ਮੈਂਬਰ ਜੁੜ ਕੇ ਦੇਖਣ ਕੀ? ਹਿਲਦੇ ਹੋਏ ਪੱਤੇ ਜਾਂ ਜਗਦਾ ਬੁਝਦਾ ਬੱਲਬ ਤੇ ਜਾਂ ਫਿਰ ਵਿਊ, ਕਿਉਂਕਿ ਇਸ ਤੋਂ ਇਲਾਵਾ ਤਾਂ ਤੇਰੇ ਵਲੌਗ 'ਚ ਕੁਝ ਹੁੰਦਾ ਨਹੀਂ।
ਆ ਜਾਂਦਾ ਆ ਯਾਰ, ਟਾਈਮ ਹੀ ਨਹੀਂ ਮਿਲਦਾ ਵੀ ਅਸੀਂ 2 ਮਿੰਟ ਫ੍ਰੀ ਬੈਠ ਗਏ। ਉੱਥੇ ਸਾਰੀ ਦਿਹਾੜੀ ਕੰਮ, ਆਣ ਕੇ ਕੰਮ, ਫਿਰ ਵਲੌਗ ਬਣਾਉਣਾ, ਵਲੌਗ ਵਿੱਚ ਰਹਿਣਾ। ਵੈਸੇ ਆਪਾਂ ਲਾਈਵ ਹੋਇਆ ਕਰਾਂਗੇ, ਠੀਕ ਆ? ਕਿਉਂਕਿ ਹੁਣ ਮੈਂ ਇਹ ਸੋਚ ਲਿਆ ਕਿ ਕਿਸੇ ਟਾਈਮ, ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ ਸਾਰਿਆਂ ਨੂੰ, ਜਿੱਦਾਂ ਕਿ ਤੁਸੀਂ ਲਗਾ ਲਓ ਕਿਸੇ ਟਾਈਮ ਆਪਣਾ ਵਲੌਗ ਨਹੀਂ ਵੀ ਆਉਂਦਾ ਨਾ, ਉਸ ਟਾਈਮ ਆਪਾਂ ਰਾਤ ਨੂੰ ਜਿਵੇਂ ਕਿ ਰਾਤ ਜੀ ਨੂੰ ਆਪਾਂ ਲਾਈਵ ਜ਼ਰੂਰ ਹੋਇਆ ਕਰਾਂਗੇ।
ਲਾਈਵ ਨਹੀਂ, ਤੂੰ ਨਾ ਡਾਇਰੈਕਟ ਸੀਸੀਟੀਵੀ ਫਿੱਟ ਕਰ ਲਾ, 24/7 ਕਵਰੇਜ। ਕੰਟੈਂਟ ਤਾਂ ਵਾਇਰਲ ਹੁੰਦਾ ਨਹੀਂ, ਪਰ ਇਹਨੇ ਇਨਸੋਮਨੀਆ ਜ਼ਰੂਰ ਕਰਨਾ। ਗੋਸਟ ਵੀ ਕਹਿਣਗੇ ਕਿ ਇਹ ਸਾਨੂੰ ਵੀ ਨਹੀਂ ਕੰਮ ਕਰਨ ਦਿੰਦੀ।
ਹਨਾ, ਪਹਿਲੀ ਗੱਲ ਤਾਂ ਆਪਣਾ ਰੈਗੂਲਰ ਹੀ ਵਲੌਗ ਆਉਂਦੇ ਆ ਵੀ, ਜਿਵੇਂ ਕਿ ਮੇਰੀ ਆਡੀਅੰਸ ਨੂੰ ਪਤਾ ਹੈ ਕਿ ਮੇਰਾ ਰੈਗੂਲਰ ਹੀ ਪਾਉਂਦੀ ਹਾਂ, ਮੈਂ ਮਿਸ ਨਹੀਂ ਕਰਦੀ ਹੈਗੀ। ਇਸ ਕਰਕੇ ਮੇਰਾ ਛੋਟਾ ਜਿਹਾ ਮੈਸੇਜ ਆ ਕਿ ਕਿਸੇ ਟਾਈਮ ਐਮਰਜੈਂਸੀ ਨਹੀਂ ਵੀ ਆ ਰਿਹਾ ਵਲੌਗ, ਤਾਂ ਉਸ ਟਾਈਮ ਆਪਾਂ ਰਾਤ ਨੂੰ ਲਾਈਵ 'ਚ ਜ਼ਰੂਰ ਆਇਆ ਕਰਾਂਗੇ ਤੇ ਲਾਈਵ 'ਚ ਸਪੋਰਟ ਕਰਿਆ ਕਰੋ, ਠੀਕ ਆ? Then ਚਾਹ ਪੀਂਦੇ ਹੁਣ।
ਮੈਂ ਵੀ ਰੈਗੂਲਰ ਰੋਟੀ ਖਾਂਦੀ ਆ, ਪਰ ਸੋਸ਼ਲ ਮੀਡੀਆ ਤੇ ਪੋਸਟ ਨਹੀਂ ਕਰਦੀ। ਐਵੇਂ ਨਾ ਕੰਟੈਂਟ ਪਾ, ਵਿੱਚ ਥੋੜਾ ਐਫਰਟ ਵੀ ਪਾ ਲਿਆ ਕਰ, ਨਹੀਂ ਤਾਂ ਕਿਸੇ ਨੇ ਨਹੀਂ ਸਪੋਰਟ ਕਰਨਾ ਤੈਨੂੰ। ਬਸ ਆ ਪੁੱਠੇ ਸਿੱਧੇ ਟਾਈਟਲ ਪਾ ਕੇ ਵਿਊਜ਼ ਆਉਣਗੇ ਜਿਹੜੇ ਦੋ ਚਾਰ ਆਉਣੇ ਆ। ਇਸ ਵਲੌਗ ਵਿੱਚ ਵੀ ਇਹਨੇ ਇਹੀ ਟਾਈਟਲ ਲਿਖਿਆ ਸੀ, ਮੈਨੂੰ ਸ਼ਰੇਆਮ ਧਮਕੀਆਂ ਮਿਲ ਰਹੀਆਂ, ਮੈਨੂੰ ਤੁਹਾਡੀ ਹੈਲਪ ਦੀ ਲੋੜ ਆ, ਘਰ ਚੋਂ ਜਾਣਾ ਬੰਦ। ਪੁੱਛਣ ਵਾਲਾ ਹੋਵੇ, ਧਮਕੀਆਂ ਤਾਂ ਤੈਨੂੰ ਹੀ ਮਿਲਣੀਆਂ। ਬਾਕੀ ਐਜੂਕੇਸ਼ਨ ਬਿਨਾਂ ਬੰਦੇ ਦੇ ਹਾਲ ਕੀ ਹੁੰਦੇ ਆ, ਤੁਸੀਂ ਆਪ ਦੇਖ ਲਓ। ਟਾਈਟਲ ਦੇ ਵਿੱਚ ਕਿੰਨੀਆਂ ਜ਼ਿਆਦਾ ਮਿਸਟੇਕਸ ਆ। ਬਾਕੀ ਭੈਣੇ, ਥੋੜਾ ਐਫਰਟ ਕਰ, ਟਾਈਟਲ ਸਹੀ ਲਿਖ ਕੇ ਵਲੌਗ ਚਲਾ ਕੇ ਦਿਖਾ, ਨਹੀਂ ਤਾਂ ਫਿਰ ਐਵੇਂ ਫੋਕੀ ਫੁਕਰਾਪੰਤੀ ਨਾ ਕਰ।
ਤੇ ਚਲੋ ਹਾਂਜੀ, ਤਾਂ ਹੁਣ ਜਿਵੇਂ ਕਿ ਤੁਹਾਨੂੰ ਪਤਾ ਹਨਾ ਵੀ ਲੋਕ ਅੱਜ ਕੱਲ੍ਹ ਬਾਹਰਲੀਆਂ ਚੀਜ਼ਾਂ ਬਹੁਤ ਜ਼ਿਆਦਾ ਖਾਂਦੇ ਆ ਹਨਾ, ਜਿਵੇਂ ਹੋ ਗਿਆ ਵੀ ਫਰਾਈ ਕੀਤੀਆਂ ਹੋਈਆਂ ਨਾ, ਗੰਦਾ ਤੇਲ ਹੁੰਦਾ, ਨਹੀਂ ਵਧੀਆ ਹੁੰਦੀਆਂ ਉਹ ਚੀਜ਼ਾਂ, ਨਹੀਂ ਖਾਣੀਆਂ ਚਾਹੀਦੀਆਂ ਆਪਾਂ ਨੂੰ।
अच्छा, ठीक है।
ਘਰੇ ਬਣਾ ਕੇ ਖਾ ਲਿਆ ਕਰੋ, ਜੋ ਵਧੀਆ ਚੀਜ਼ਾਂ ਹੁੰਦੀਆਂ ਉਹੀ ਖਾਇਆ ਕਰੋ, ਹੈਲਦੀ ਫੂਡ ਉਹੀ ਖਾਣੇ ਚਾਹੀਦੇ ਆਪਾਂ ਨੂੰ, ਠੀਕ ਹੈ। ਜਿਵੇਂ ਕਿ ਹੋ ਗਏ ਫਰੂਟ ਵਗੈਰਾ ਹੋ ਗਿਆ ਨਾ, ਮਿਲਕ ਹੋ ਗਿਆ, ਇੱਦਾਂ ਦੀਆਂ ਚੀਜ਼ਾਂ ਦਾ ਜ਼ਿਆਦਾ ਸੇਵਨ ਕਰਨਾ ਚਾਹੀਦਾ ਆਪਾਂ ਨੂੰ। ਅਤੇ ਆਪਦੇ ਸਰੀਰ ਦੇ ਵੀ ਧਿਆਨ ਰੱਖਿਆ ਕਰੋ, ਸਿਹਤ ਵਧੀਆ ਰਹਿੰਦੀ ਹੈ ਨਾ ਇਸ ਚੀਜ਼ਾਂ ਨਾਲ, ਖਾਣ ਪੀਣ ਨਾਲ ਹੀ। ਅਤੇ ਕਿਉਂਕਿ ਬੰਦਾ ਖਾਣ ਪੀਣ 'ਤੇ ਤਾਂ ਚੱਲਦਾ ਹੈ ਨਾ।
ਜੇ ਤੂੰ ਫਾਸਟ ਫੂਡ ਖੁਦ ਖਾ ਰਹੀ ਆ ਤਾਂ ਆਡੀਅੰਸ ਨੂੰ ਲੈਕਚਰ ਨਾ ਦੇ, ਤੇ ਜੇ ਹੈਲਦੀ ਲਾਈਫਸਟਾਈਲ ਪ੍ਰਮੋਟ ਕਰਨਾ ਤਾਂ ਖੁਦ ਵੀ ਫੋਲੋ ਕਰ। ਆਡੀਅੰਸ ਨੂੰ ਇੰਨਾ ਵੀ ਬੇਵਕੂਫ ਨਾ ਸਮਝ, ਐਡਵਾਈਸ ਤੇ ਐਕਸ਼ਨ ਮੈਚ ਕਰ।
ਹਾਂਜੀ ਗਾਇਜ਼, ਤਾਂ ਲਾਸਟ ਵੀਡੀਓ ਵਿੱਚ ਆਪਾਂ ਨੂੰ ਅਮਨ ਭੈਣ ਦਾ ਇੱਕ ਕਮੈਂਟ ਆਇਆ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਮੇਰੇ ਵੱਲੋਂ ਨੈਕਸਟ ਵੀਡੀਓ ਦੇ ਵਿੱਚ ਇੱਕ ਲਾਈਨ ਐਡ ਕਰ ਦਿਓ ਜੇ। ਸੋ ਆਪਾਂ ਉਹੀ ਕਰਨ ਲੱਗੇ ਆ। ਇੱਕ ਵੀਡੀਓ 'ਚ ਇਹ ਕਹਿੰਦੀ ਆ ਕਿ ਹੈਲਦੀ ਖਾਣਾ ਖਾਣਾ ਚਾਹੀਦਾ ਤੇ ਇੱਕ ਵੀਡੀਓ 'ਚ ਫ੍ਰੈਂਚ ਫਰਾਈਜ਼ ਖਾ ਰਹੀ ਆ ਤੇ ਇੱਕ ਵੀਡੀਓ 'ਚ ਬਰਗਰ ਮੰਗਦੀ ਆ। ਟੋਟਲੀ ਕਨਫਿਊਜ਼ਡ ਪਰਸਨੈਲਿਟੀ ਆ ਸੁਖਪ੍ਰੀਤ। ਜਦੋਂ ਕੰਟੈਂਟ ਦੀ ਕਮੀ ਹੁੰਦੀ ਆ ਤੇ ਵੀਡੀਓ ਨੂੰ ਲੰਮੀ ਕਰਨ ਦੇ ਲਈ ਇਹ ਐਡਵਾਈਜ਼ਰ ਬਣ ਜਾਂਦੇ ਆ। ਨਾ ਤਾਂ ਇਹ ਗੁੱਡ ਐਡਵਾਈਜ਼ਰ ਆ ਤੇ ਨਾ ਇਹ ਗੁੱਡ ਸ਼ੈਫ ਆ, ਪਰ ਫਿਰ ਵੀ ਡੇਲੀ ਇਹ ਕੁਕਿੰਗ ਵਲੌਗਸ ਵੀ ਦਿੰਦੇ ਆ, ਪਲੱਸ ਫੇਕ ਐਡਵਾਈਸ ਵੀ ਦਿੰਦੇ ਆ। ਬਾਕੀ ਭੈਣੇ, ਤੈਨੂੰ ਇੱਕ ਸਲਾਹ, ਜੇ ਤੂੰ ਹੈਲਦੀ ਖਾਣਾ ਖਾਣ ਦੀਆਂ ਐਡਵਾਈਸ ਦੇਣੀਆਂ ਹੀ ਹੁੰਦੀਆਂ, ਫਿਰ ਖੁਦ ਬਰਗਰ ਫਰਾਈਜ਼ ਖਾਣ ਲੱਗੀ ਕੈਮਰਾ ਬੰਦ ਕਰ ਲਿਆ ਕਰ।
ਤੇ ਬਾਕੀ ਹੁਣ ਸਾਡੇ ਵਿਆਹ ਦੀ ਤਿਆਰੀ ਚੱਲ ਰਹੀ ਆ, ਹਨਾ, ਤੇ ਪਰਸੋਂ ਕੜਾਹੀ ਚੜ੍ਹਨੀ ਆ ਤੇ ਕੜਾਹੀ ਦਿਖਾਵਾਂਗੇ ਤੁਹਾਨੂੰ ਕਿੱਦਾਂ ਚੜ੍ਹਦੀ ਆ, ਲੱਡੂ ਬਣਾਵਾਂਗੇ, ਫਿਰ ਆਪਾਂ ਦਿਖਾਵਾਂਗੇ ਤੁਹਾਨੂੰ ਬਲੌਗ 'ਚ। ਇਦਾਂ ਹੀ ਬਲੌਗ ਨਾਲ ਬਣੇ ਰਹੋ।
ਅੱਜ ਤੱਕ ਤਾਂ ਦੁਨੀਆ 'ਚ ਕਿਸੇ ਵਿਆਹ ਵਾਲੇ ਘਰੇ ਕੜਾਈ ਚੜ੍ਹੀ ਨਹੀਂ ਨਾ ਹੋਣੀ, ਇਹਨਾਂ ਦੇ ਘਰੇ ਵੱਖਰੀ ਰਸਮ ਹੋਣ ਜਾ ਰਹੀ ਆ। ਸੋ ਸਾਰੇ ਜਣੇ ਦੇਖਿਓ ਜਰੂਰ, ਕੋਈ ਹਾਲ ਨਹੀਂ ਇਹਨਾਂ ਵਲੌਗਰਾਂ ਦਾ। ਬਾਕੀ ਗਾਇਜ਼, ਅੱਜ ਦੀ ਵੀਡੀਓ ਆਪਾਂ ਕਰਦੇ ਹਾਂ ਇੱਥੇ ਹੀ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਨਾ ਤੇ ਹਰ ਇੱਕ ਵੀਡੀਓ ਤੇ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।